ਅਸਲਾਮ ਅਲੈਕਮ ਵੀਰੋ, ਕੀ ਹਾਲ ਚਾਲ ਹੈ? ਭਾਈ Amritpal singh ਦੇ ਵਕੀਲ ਹਰਪਾਲ ਸਿੰਘ ਖਾਰਾ ਪੂਰੇ ਦਲਾਇਲ ਦੇ ਨਾਲ ਇਹ ਗੱਲ ਸਾਬਤ ਕਰਨ ਰਹੇ ਹੈ ਕਿ Amritpal singh ਦੇ ਖਿਲਾਫ ਇੱਕ ਬੜੀ ਵੱਡੀ ਸਾਜ਼ਿਸ਼ ਕੀਤੀ ਜਾ ਰਹੀ ਹੈ ਕਿ ਉਹਨਾਂ ਨੂੰ ਬਦਨਾਮ ਕੀਤਾ ਜਾਵੇ, ਲੋਕ ਉਹਨਾਂ ਤੋਂ ਨਫ਼ਰਤ ਕਰਨ ਲੱਗ ਪੈਣ ਤੇ ਉਹਨਾਂ ਦੇ ਭਰਾ Herpreet Singh ਦੇ ਉੱਤੇ ਜਿਹੜਾ ਨਸ਼ੇ ਦਾ ਕੇਸ ਪਾਇਆ ਹੋਇਆ, ਉਹ ਪੂਰੇ ਦਲਾਇਲ ਦੇ ਨਾਲ ਇਸ ਚੀਜ਼ ਨੂੰ ਦੱਸਣ ਦੇ ਹੈ। ਅੱਜ ਦੀ ਵੀਡੀਓ ਦੇਖ ਕੇ ਤੁਹਾਨੂੰ ਆਪਣੇ ਆਪ ਸੱਚ ਦਾ ਪਤਾ ਚੱਲ ਜਾਏਗਾ। ਸੋ ਚੱਲ ਕੇ ਵੀਡੀਓ ਦੇਖਦੇ ਹਾਂ ਤੇ ਇਸ ਦੇ ਬਾਰੇ ਜਾਣਦੇ ਹਾਂ।
ਭਾਈ ਅੰਮ੍ਰਿਤਪਾਲ ਦੀ ਫੋਟੋ ਲਾਉਣੀ, 4 ਗ੍ਰਾਮ ਤੇ ਪ੍ਰੈਸ ਕਾਨਫਰੰਸ ਕਰਨੀ, ਇੱਕ ਕਰੈਕਟਰ ਨੂੰ ਪੰਜਾਬ 'ਚ ਖਤਮ ਕਰਨਾ ਚਾਹੁੰਦੇ ਨੇ। ਮੈਂ 32 ਸਾਲ ਦੀ ਪ੍ਰੈਕਟਿਸ 'ਚ ਅੱਜ ਤੱਕ ਨਹੀਂ ਵੇਖਿਆ ਕਿ 4 ਗ੍ਰਾਮ ਆਈਸ ਡਰੱਗ ਦੇ ਵਿੱਚ ਐਸਐਸਪੀ ਬੈਠ ਕੇ ਪ੍ਰੈਸ ਕਾਨਫਰੰਸ ਕਰਦਾ।
ਬਿਲਕੁਲ।
ਇਹਨਾਂ ਦੀ ਸਟੋਰੀ ਇੱਕੋ ਹੀ ਹੁੰਦੀ ਹੈ ਕਿ ਪੁਲਿਸ ਆ ਰਹੀ ਸੀ, ਬੰਦਾ ਤੁਰਿਆ ਆਉਂਦਾ ਸੀ, ਪੁਲਿਸ ਪਾਰਟੀ ਨੂੰ ਦੇਖ ਕੇ ਬੰਦਾ ਪਿਸ਼ਾਬ ਕਰਨ ਲੱਗਿਆ, ਪੁਲਿਸ ਨੇ ਕਾਬੂ ਕਰ ਲਿਆ। ਫੜਦੇ ਘਰੋਂ ਨੇ, ਫੜਦੇ ਕਿਤੋਂ ਹੋਰ ਨੇ, ਕਹਾਣੀ ਇੱਕੋ ਬਣ। ਮੀਡੀਆ ਪੁੱਛਦਾ ਹੈ ਕਿ ਇਹ ਭਾਈ ਅੰਮ੍ਰਿਤਪਾਲ ਦਾ ਕੀ ਲੱਗਦਾ, ਤਾਂ ਆਫੀਸਰ ਕਹਿ ਰਿਹਾ ਇਹਦੇ ਬਾਰੇ ਮੈਨੂੰ ਪਤਾ ਨਹੀਂ, ਇਨਵੈਸਟੀਗੇਸ਼ਨ ਲਈ। ਹੁਣ ਜੇ ਉਹਦੇ ਬਾਰੇ ਪਤਾ ਨਹੀਂ ਤੇ ਫਿਰ 4 ਗ੍ਰਾਮ ਦੇ ਮਗਰ ਪ੍ਰੈਸ ਕਾਨਫਰੰਸ ਕਿਉਂ? ਸਾਡਾ ਜੀ ਕਰੇ ਤੇ ਮੀਡੀਆ ਸਾਡਾ ਰੋਲਾ ਪਾਉਂਦਾ ਕਿ ਇਹ ਤਾਂ ਏਜੰਸੀਆਂ ਦੇ ਬੰਦੇ ਨੇ।
ਵੱਡੇ ਸਵਾਲ।
ਹੁਣ ਜੇ ਉਹ ਏਜੰਸੀਆਂ ਦਾ ਬੰਦਾ ਹੈ ਤੇ ਉਹਨੂੰ ਜੇਲ੍ਹ 'ਚ ਕਿਉਂ ਰੱਖਿਆ? ਜੇ ਉਹ ਏਜੰਸੀਆਂ ਦਾ ਬੰਦਾ ਹੈ ਤੇ ਉਹਦੇ ਭਰਾ ਤੇ ਕੇਸ ਕਿਉਂ?
ਕਿਉਂ ਪਾਇਆ?
ਇਹ ਕੰਡਾ ਵਗੈਰਾ ਵੀ ਦਿਖਾ ਰਹੇ ਨੇ। ਹੁਣ ਕੰਡਾ ਕੀ ਦੱਸਦਾ ਸੀ, ਉਹ ਤੋਲ ਕੇ ਪੀ ਰਿਹਾ। ਯਾਰ 4 ਗ੍ਰਾਮ ਨੂੰ ਤਾਂ ਇੱਥੇ ਮੇਰੇ ਦੇਖੇ 'ਚ ਕਿਸੇ ASI ਨੇ ਫੋਟੋ ਨਹੀਂ ਕਰਾਈ ਇਸ ਦੇ। ਡੈਫਾਮੇਸ਼ਨ ਦਾ ਬੰਦਾ, ਤੁਸੀਂ ਕਿਵੇਂ ਉਹਨੂੰ ਨਾਲ ਟੈਂਗਲ ਕਰ ਰਹੇ ਤੁਸੀਂ ਉਸ ਬੰਦੇ ਨੂੰ? ਤੁਸੀਂ ਦੇਖੋ ਉਸ ਕਰੈਕਟਰ ਨੂੰ ਖਤਮ ਕਰਨ ਦੇ ਲਈ ਪੰਜਾਬ ਦੇ ਅੰਦਰ ਕਿੰਨੇ ਵੱਡੇ ਪੱਧਰ ਦੀ ਸਾਜ਼ਿਸ਼ ਚੱਲ ਰਹੀ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਸੁਰਿੰਦਰਪਾਲ ਸਿੰਘ ਤੇ ਤੁਸੀਂ ਦੇਖ ਰਹੇ ਹੋ RMB television. Member of parliament Amritpal Singh ਦੇ ਭਰਾ ਨੂੰ ਗ੍ਰਿਫਤਾਰ ਕੀਤਾ ਗਿਆ ਹੈ, Herpreet Singh ਨੂੰ। ਇਸ ਮਸਲੇ ਤੇ ਅਸੀਂ ਸੀਨੀਅਰ ਐਡਵੋਕੇਟ ਹਰਪਾਲ ਸਿੰਘ ਖਾਰਾ ਤੋਂ ਜਾਣਾਂਗੇ ਵੀ ਟੈਕਨੀਕਲ ਪੁਆਇੰਟ ਕੀ ਹੈਗੇ ਹੈ, ਕੀ ਇਸ ਮਸਲੇ ਤੇ ਅੱਗੇ ਹੋ ਸਕਦਾ ਹੈ। ਸਵਾਗਤ ਕਰਦੇ ਹਾਂ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਕਿਵੇਂ ਦੇਖਦੇ ਹੋ, ਪੂਰਾ ਰੌਲਾ ਪਿਆ ਹੋਇਆ ਹੈ, ਮੀਡੀਆ ਜਿਹੜੇ ਚੈਨਲ ਆ ਚਲਾ ਰਹੇ ਹੈ ਵੀ ਭਾਈ Amritpal singh ਦੇ ਭਰਾ ਨੂੰ ਗ੍ਰਿਫਤਾਰ ਕੀਤਾ ਗਿਆ ਨਸ਼ੇ ਦੀ ਹਾਲਤ 'ਚ, ਐਸਐਸਪੀ ਸਾਹਿਬ ਨੇ ਪ੍ਰੈਸ ਕਾਨਫਰੰਸ ਵੀ ਕੀਤੀ ਹੈ।
ਪਹਿਲੀ ਗੱਲ ਤਾਂ ਸਾਨੂੰ ਇਹ ਨਹੀਂ ਅੱਜ ਤੱਕ ਪਤਾ ਲੱਗਿਆ ਕਿ ਇਹ ਪਰਿਵਾਰ ਹੈ ਕੌਣ ਹੈ, ਇਹ ਪਰਿਵਾਰ ਕੌਣ ਹੈ, ਪਰਿਵਾਰ ਨਾਲ ਗੱਲ ਕਿਵੇਂ ਕਰਨੀ ਹੈ, ਸਾਨੂੰ ਅੱਜ ਤੱਕ ਨਹੀਂ ਪਤਾ ਲੱਗਿਆ।
ਹੂੰ ਹੂੰ
ਸਾਡਾ ਜੀ ਕਰੇ ਤੇ ਮੀਡੀਆ ਸਾਡਾ ਰੋਲਾ ਪਾਉਂਦਾ ਕਿ ਇਹ ਤਾਂ ਏਜੰਸੀਆਂ ਦੇ ਬੰਦੇ ਨੇ।
ਹੂੰ
ਹੁਣ ਜੇ ਉਹ ਏਜੰਸੀਆਂ ਦਾ ਬੰਦਾ ਹੈ ਤੇ ਉਹਨੂੰ ਜੇਲ੍ਹ 'ਚ ਕਿਉਂ ਰੱਖਿਆ? ਜੇ ਉਹ ਏਜੰਸੀਆਂ ਦਾ ਬੰਦਾ ਹੈ ਤੇ ਉਹਦੇ ਭਰਾ ਤੇ ਕੇਸ ਕਿਉਂ?
ਕਿਉਂ?
ਜੇ ਉਹ ਏਜੰਸੀਆਂ ਦਾ ਬੰਦਾ ਨਹੀਂ ਤੇ ਫਿਰ ਉਹਨੂੰ ਬਦਨਾਮ ਕਰਨ ਤੇ ਲੱਗੇ ਹੋਏ ਨੇ। ਸੋ ਇਸ ਕਰੈਕਟਰ ਨੂੰ ਇੰਨੀ ਬੁਰੀ ਤਰ੍ਹਾਂ ਭੰਡਣਾ, ਦੇਖੋ ਇਲੈਕਸ਼ਨਾਂ ਤੋਂ ਪਹਿਲਾਂ ਕੀ ਚੱਲ ਰਿਹਾ ਸੀ, ਉਹਦੀਆਂ ਆਡੀਓ ਚੱਲ ਰਹੀਆਂ ਸੀ, ਉਹਦੇ ਅੰਦਰਲੀਆਂ ਗਰੁੱਪਾਂ, ਜਿਹੜੇ ਕਹਿੰਦੇ ਗਰੁੱਪ ਬਣੇ ਹੋਏ ਨੇ, ਉਹਦੀਆਂ ਗੱਲਾਂ ਬਾਹਰ ਚਲਾ ਰਹੇ ਸੀ। ਪਰ ਜਦ ਇਲੈਕਸ਼ਨ ਬੰਦ ਹੋ ਜਾਂਦੇ ਨੇ ਤਾਂ ਉਹ ਸਾਰੀਆਂ ਗੱਲਾਂ ਖਤਮ ਹੋ ਜਾਂਦੀਆਂ ਨੇ, ਫਿਰ ਅਗਲੀ ਕਾਰਵਾਈ ਚੱਲ ਪੈਂਦੀ ਹੈ। ਅਗਲੀ ਕਾਰਵਾਈ 'ਚ ਕੀ ਹੈ ਕਿ ਉਹ ਖਾਲਿਸਤਾਨ ਦਾ ਨਾਂ ਲੈਂਦਾ ਜਾਂ ਨਹੀਂ ਲੈਂਦਾ, ਉਹ ਇਸ਼ੂ ਵੀ ਸੋਲਵ ਹੁੰਦਾ, ਉਹ ਲੋਕ ਫਿਰ ਨਹੀਂ ਪਿੱਛੇ ਚੱਲਦੇ ਉਸ ਇਸ਼ੂ ਤੇ। ਤਾਂ ਹੁਣ ਜਿਹੜਾ ਇਸ਼ੂ ਹੈ ਉਹ ਉਹਦੇ ਭਰਾ ਦੇ ਡਰੱਗ ਬਾਰੇ। ਹੁਣ ਮੈਂ ਤੁਹਾਨੂੰ ਦੂਜੀ ਗੱਲ ਨਾਰਮਲ ਦੱਸਣਾ, ਜੇ ਕਿਸੇ ਫੈਮਿਲੀ ਦੇ ਵਿੱਚੋਂ ਕਿਸੇ ਮੈਂਬਰ ਕੋਈ ਅਰੈਸਟ ਹੋ ਜਾਂਦਾ ਹੈ, ਕੀ ਅਸੀਂ ਉਹ ਸਾਰੀ ਫੈਮਿਲੀ ਦੀਆਂ ਫੋਟੋ ਲਾਉਣੇ ਹੁੰਦੇ ਆ? ਬੜੀ ਸ਼ਰਮ ਵਾਲੀ ਗੱਲ ਹੈ ਕਿ ਪੰਜਾਬ ਦਾ ਮੀਡੀਆ, ਅਜੇ ਇੰਡੀਆ ਦਾ ਨੈਸ਼ਨਲ ਮੀਡੀਆ ਵੀ ਲਾਵੇਗਾ, ਸ਼ਾਇਦ ਲਾ ਹੀ ਦਿੱਤੀਆਂ ਹੁਣ ਉਹਨੇ, ਤਾਂ ਉਹਦੇ ਭਰਾ ਦੇ ਨਾਲ ਭਾਈ ਅੰਮ੍ਰਿਤਪਾਲ ਦੀ ਫੋਟੋ ਲਾਤੀ। ਉਹ ਏਜੰਸੀਆਂ ਦਾ ਬੰਦਾ ਹੈ, ਨਾਲ ਹੀ ਉਹਦੀ ਡਰੱਗ 'ਚ ਫੋਟੋ ਲਾ ਰਹੇ ਹਾਂ ਅਸੀਂ। ਤੁਸੀਂ ਦੇਖੋ, ਉਸ ਕਰੈਕਟਰ ਨੂੰ ਖਤਮ ਕਰਨ ਦੇ ਲਈ ਪੰਜਾਬ ਦੇ ਅੰਦਰ ਕਿੰਨੇ ਵੱਡੇ ਪੱਧਰ ਦੀ ਸਾਜ਼ਿਸ਼ ਚੱਲ ਰਹੀ ਹੈ। ਇੱਕ ਤਾਂ ਪੁਆਇੰਟ ਹੋ ਗਿਆ ਇਹ। ਦੂਸਰਾ, ਮੈਂ 32 ਸਾਲ ਦੀ ਪ੍ਰੈਕਟਿਸ 'ਚ ਅੱਜ ਤੱਕ ਨਹੀਂ ਵੇਖਿਆ ਕਿ 4 ਗ੍ਰਾਮ ਆਈਸ ਡਰੱਗ ਦੇ ਵਿੱਚ ਐਸਐਸਪੀ ਬੈਠ ਕੇ ਪ੍ਰੈਸ ਕਾਨਫਰੰਸ ਕਰਦਾ। ਹੈਵੀ ਰਿਕਵਰੀ ਜਿਹੜੀ ਕਿਤੇ ਪੰਜਾਬ 'ਚ ਜਾਂ ਸਾਲ 'ਚ ਜਾਂ 2-4 ਵਾਰ ਫੜੀ ਜਾਵੇ ਤਾਂ ਕਿਸੇ ਡਿਸਟ੍ਰਿਕਟ ਦਾ ਐਸਐਸਪੀ ਉਹ ਕਾਨਫਰੰਸ ਕਰਦਾ ਹੁੰਦਾ, ਪਰ 4 ਗ੍ਰਾਮ ਦੇ ਵਿੱਚ ਮੈਂ ਪਹਿਲੀ ਵਾਰ ਦੇਖਿਆ। ਹੁਣ ਕ੍ਰਾਸ ਉੱਥੇ ਕੀ ਹੈ, ਮੀਡੀਆ ਪੁੱਛਦਾ ਹੈ ਕਿ ਇਹ ਭਾਈ ਅੰਮ੍ਰਿਤਪਾਲ ਦਾ ਕੀ ਲੱਗਦਾ, ਤਾਂ ਆਫੀਸਰ ਕਹਿ ਰਿਹਾ ਇਹਦੇ ਬਾਰੇ ਮੈਨੂੰ ਪਤਾ ਨਹੀਂ, ਇਨਵੈਸਟੀਗੇਸ਼ਨ ਨਹੀਂ ਹੋ ਰਹੀ। ਹੁਣ ਜੇ ਉਹਦੇ ਬਾਰੇ ਪਤਾ ਨਹੀਂ ਤੇ ਫਿਰ 4 ਗ੍ਰਾਮ ਦੇ ਮਗਰ ਪ੍ਰੈਸ ਕਾਨਫਰੰਸ ਕਿਉਂ? ਕੱਲ ਨੂੰ ਇੱਕ ਮਾਰਚ ਚੱਲਣਾ ਸੀ, ਹੁਣ ਮਾਰਚ ਨੂੰ ਵੀ ਰੋਕਣਾ ਸੀ, ਸਿੱਖਾਂ ਨੂੰ ਬਦਨਾਮ ਵੀ ਕਰਨਾ ਹੈ, ਕਿਉਂਕਿ ਅਸੀਂ ਕਹਿ ਚੁੱਕੇ ਹਾਂ ਕਿ ਇੱਕ ਅਕਾਲੀ ਦਲ ਉੱਥੋਂ ਪੈਦਾ ਹੋਣਾ, ਤਾਂ ਪੰਜਾਬ ਦੀਆਂ ਜਿੰਨੀਆਂ ਪਾਰਟੀਆਂ ਨੇ ਇੱਕ ਤਰਥੱਲੀ ਮੱਚੀ ਹੋਈ ਹੈ ਕਿ ਕਿਸ ਤਰੀਕੇ ਨਾਲ ਕਿਤੇ ਇਹ ਨਾ ਹੋਵੇ ਕਿ ਅਕਾਲੀ ਦਲ ਦੀ ਸ਼ੁਰੂਆਤ ਉੱਥੋਂ ਖਡੂਰ ਸਾਹਿਬ ਤੋਂ ਹੋ ਜੇ। ਤਾਂ ਹੁਣ ਉਸ ਕਰੈਕਟਰ ਨੂੰ ਖਤਮ ਕਰਨ ਤੇ ਲੱਗੇ ਹੋਏ ਨੇ। ਹੁਣ ਤੁਸੀਂ ਮੈਨੂੰ ਦੱਸੋ, ਕਿਸੇ ਦੇ ਬ੍ਰਦਰ ਤੇ ਪਰਚਾ ਦਰਜ ਹੋਵੇ ਜਾਂ ਕਿਸੇ ਦੇ ਫਾਦਰ ਤੇ ਪਰਚਾ ਦਰਜ ਹੋਵੇ ਤੇ ਅਸੀਂ ਉਹਦੇ ਪਰਿਵਾਰ ਦੇ ਮੈਂਬਰਾਂ ਦੀ ਫੋਟੋ ਲਾਉਣੇ ਨੇ? ਅਸੀਂ ਡੀਫੇਮ ਕਰ ਰਹੇ ਹਾਂ ਬੰਦਿਆਂ ਨੂੰ ਯਾਰ। ਤਾਂ ਮੇਰੀ ਬੇਨਤੀ ਹੈ ਪੰਜਾਬ ਦੇ ਲੋਕਾਂ ਨੂੰ, ਯਾਰ ਇਹ ਜੋ ਮਰਜ਼ੀ ਕਰ ਲੈਣ, ਪਰ ਆਪਦਾ ਸਟੈਂਡ ਤੁਸੀਂ ਉਹੀ ਰੱਖਿਆ, ਕਿਉਂਕਿ ਪੰਜਾਬ ਸਰਕਾਰ ਤੇ ਹਿੰਦੁਸਤਾਨ ਦੀ ਜਿਹੜੀ ਹਕੂਮਤ ਹੈ ਉਹ ਇਸ ਵਕਤ ਬਿਲਕੁਲ ਵਰਸਜ ਹੋਈ ਖਲੋਤੀ ਹੈ। ਇੱਕ ਵਨ ਸਾਈਡਡ ਨੇ, ਉਹ ਕਹਿੰਦੇ ਨੇ ਕਿ ਇਸ ਬੰਦੇ ਨੂੰ ਅਸੀਂ ਪੰਜਾਬ 'ਚ ਉੱਠਣ ਨਹੀਂ ਦੇਣਾ, ਜਿਹਦੇ ਵਿੱਚ ਸਾਰੇ ਹੀ ਨੇ ਉਹਦੇ ਉਲਟ, ਇੱਕ ਨਹੀਂ ਉਲਟ। ਮੈਂ ਦੇਖ ਚੁੱਕਾ, ਹਰ ਬੰਦਾ ਸਰਕਾਰੀ, ਹਰ ਬੰਦਾ ਪਾਰਟੀਬਾਜ਼, ਸਾਰੇ ਉੱਠ ਕੇ ਗੱਲਾਂ ਕਰ ਰਹੇ ਨੇ। ਜੇ ਅਸੀਂ ਉਹਨਾਂ ਲੀਡਰਾਂ ਦੀਆਂ ਆਪਦੀਆਂ ਕਰਤੂਤਾਂ ਵੇਖੀਏ, ਉਹਨਾਂ ਲੀਡਰਾਂ ਦੇ ਰਿਸ਼ਤੇਦਾਰਾਂ ਦੀਆਂ ਗੱਲਾਂ ਵੇਖੀਏ, ਤਾਂ ਉਹਨਾਂ ਨੂੰ ਪੰਜਾਬ ਛੱਡ ਦੇਣਾ ਚਾਹੀਦਾ। ਪਰ ਭਾਈ ਅੰਮ੍ਰਿਤਪਾਲ ਦੇ ਉਹ ਜਿਹੜੀ 4 ਗ੍ਰਾਮ ਹੈ, ਬੜਾ ਇੱਕ ਮਜ਼ਾਕ ਵਾਲਾ ਕੰਮ ਹੈ। ਤੁਹਾਨੂੰ ਪਤਾ ਨਹੀਂ 50 ਗ੍ਰਾਮ ਤੋਂ ਉੱਪਰ ਕਮਰਸ਼ੀਅਲ ਹੈ।
ਤੇ ਇਹ ਨਾਨ ਕਮਰਸ਼ੀਅਲ ਹੈ।
ਹੂੰ
ਨਾਨ ਕਮਰਸ਼ੀਅਲ ਦੀ ਜਿਹੜੀ ਬੇਲ ਹੈ, ਉਹ ਸੈਸ਼ਨ ਕੋਰਟ ਹੀ ਡਿਸਾਈਡ ਕਰਦੀ ਹੈ।
ਹੂੰ
ਕਮਰਸ਼ੀਅਲ ਦੀ ਬੇਲ ਹੈ ਜਿਹੜੀ, ਉਹ ਮੇਰੇ ਦੇਖਣ ਦੇ ਵਿੱਚ ਉਹ ਹਾਈ ਕੋਰਟ ਜਾਣੀ ਹੈ। ਤਾਂ ਸੋ ਇੰਨੀ ਘੱਟ ਰਿਕਵਰੀ ਨੂੰ ਇੱਕ ਐਸਐਸਪੀ ਪ੍ਰੈਸ ਕਾਨਫਰੰਸ ਕਰੇ ਤਾਂ ਉਹ ਬੜਾ ਇੱਕ ਮਜ਼ਾਕ ਵਾਲੀ ਗੱਲ ਲੱਗਦੀ ਹੈ।
ਹੂੰ ਹੂੰ
ਬਾਕੀ ਕੁਝ ਆਰਟੀਕਲ ਵੀ ਦਿਖਾਏ ਨੇ ਮੇਰੇ ਦੇਖਣ 'ਚ, ਤੁਹਾਨੂੰ ਜ਼ਿਆਦਾ ਪਤਾ ਹੋਣਾ, ਮੈਂ ਪ੍ਰੈਸ ਕਾਨਫਰੰਸ ਬਾਹਲੀ ਤਾਂ ਨਹੀਂ ਦੇਖੀ, ਪਰ ਉਹ ਇੱਕ ਕੰਡਾ ਵਗੈਰਾ ਵੀ ਦਿਖਾ ਰਹੇ ਨੇ।
ਹੂੰ ਹੂੰ
ਹੁਣ ਕੰਡਾ ਕੀ ਦੱਸਦਾ ਸੀ, ਉਹ ਤੋਲ ਕੇ ਪੀ ਰਿਹਾ।
ਹੂੰ
ਇਹ ਜਦੋਂ ਕ੍ਰਾਸ ਐਗਜ਼ਾਮੀਨੇਸ਼ਨ ਸਵਾਲ ਆਉਣਗੇ ਨਾ 2-4 ਸਾਲ ਨੂੰ, ਉਦੋਂ ਮੈਂ ਤੁਹਾਨੂੰ ਦੱਸੂਗਾ ਕਿ ਕਿੱਥੇ ਖੜਦੇ ਨੇ ਇਹਨਾਂ ਦੀ।
ਹੂੰ ਉਹ ਡੋਪ ਟੈਸਟ ਦੀ ਵੀ ਗੱਲ ਕਰਦੇ ਐਸਐਸਪੀ ਵੀ ਡੋਪ ਟੈਸਟ ਵੀ ਦੋਨਾਂ ਦਾ ਹੋ ਗਿਆ, ਵੀ ਇਹ ਪੱਕੇ ਜਿਹੜੇ ਹੈਗੇ ਆ ਨਸ਼ੇੜੀ ਹੈ, ਇਹ ਸ਼ਬਦ ਉਹ ਵਰਤ ਰਹੇ ਆ।
ਹੂੰ
ਦੇਖੋ, ਇਹ ਮੈਟਰ ਆਫ ਐਵੀਡੈਂਸ ਹੈ, ਉਹਦੇ ਬਾਰੇ ਆਪਾਂ ਅੱਜ ਗੱਲ ਨਹੀਂ ਕਰ ਸਕਦੇ, ਕਿਉਂਕਿ ਉਹ ਡੋਪ ਟੈਸਟ ਕਿਵੇਂ ਲਿਆ, ਕਿਉਂਕਿ ਉਹਦੇ ਤੇ ਕ੍ਰਾਸ ਆਉਣਾ ਹੁੰਦਾ, ਠੀਕ ਹੈ ਨਾ?
ਹੂੰ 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 ਹੂੰ
ਪਰ ਉਹਨੂੰ ਇੱਕ ਬੜੀ ਇੱਕ ਹਾਸੇ ਵਾਲੀ ਗੱਲ ਮੈਨੂੰ ਲੱਗੀ ਹੈ ਕਿ ਇੱਕ ਵਰਸਜ ਅੰਮ੍ਰਿਤਪਾਲ ਕੇਸ ਦੇਖਿਆ ਜਾ ਰਿਹਾ।
ਅੱਛਾ, ਮੈਨੂੰ ਇਹ ਵੀ ਦੱਸਿਓ ਟੈਕਨੀਕਲੀ ਵੀ ਜਦੋਂ ਇੱਕ ਨਸ਼ੇੜੀ ਨੂੰ ਮੰਨ ਲਓ ਫੜ ਲੈਂਦੇ ਆ ਨਸ਼ਾ ਕਰਦੇ ਸਮੇਂ ਜਾਂ ਨਸ਼ੇ ਕਰਨ ਤੋਂ ਪਹਿਲਾਂ ਵੀ ਕਰ ਰਿਹਾ ਸੀ, ਉਹ ਡੋਪ ਟੈਸਟ ਨਾਲ ਦੀ ਨਾਲ ਹੋ ਜਾਂਦਾ ਜੀ?
ਨਹੀਂ, ਉਹ ਤਾਂ ਡਾਕਟਰ ਕੋਲ ਲੈ ਕੇ ਜਾਣਾ ਉਹਨਾਂ ਨੇ, ਉਹ ਤਾਂ ਯੂਰਨ ਦਾ ਹੁੰਦਾ ਉਹਨਾਂ ਦਾ, ਉਹ ਤਾਂ ਸਿਸਟਮ ਅਲੱਗ ਹੈ, ਪਰ ਉਸ ਦੇ ਵਿੱਚ ਵੀ ਕ੍ਰਾਸ ਬਹੁਤ ਲੈਂਥੀ ਹੁੰਦੇ ਨੇ, ਕ੍ਰਾਸ ਕਰਨਾ ਪੈਂਦਾ ਉਸ ਦੇ ਵਿੱਚ, ਫੇਰ ਜਾ ਕੇ ਪ੍ਰੂਵ।
ਅੱਛਾ। ਹੂੰ ਹੂੰ ਇਹਦੇ 'ਚ ਜਿਵੇਂ ਹੁਣ ਬੁਰੀ ਤਰ੍ਹਾਂ ਸਾਰੀਆਂ ਪਾਰਟੀਆਂ ਹਾਰੀਆਂ ਖਡੂਰ ਸਾਹਿਬ ਤੋਂ, ਕੀ ਲੱਗਦਾ ਵੀ ਇਹ 'ਚ ਪੰਜਾਬ ਸਰਕਾਰ ਦੀ ਸਾਜ਼ਿਸ਼ ਲੱਗਦੀ ਹੈ ਜਾਂ ਉੱਪਰੋਂ ਵੀ ਕਿਤੇ ਤਾਰ ਹਿਲਦੀ ਹੈ?
ਹੂੰ
ਦੇਖੋ, ਹੈ ਤਾਂ ਸਾਜ਼ਿਸ਼ ਆ, ਹੁਣ ਇਹ ਤਾਂ ਆਪਾਂ ਨੂੰ ਪਤਾ ਨਹੀਂ ਕਿੰਦੀ ਕਿੰਦੀ ਹੈ ਵਿੱਚ ਇਹਦੇ ਵਿੱਚ, ਪਰ ਇੱਕ ਸਾਜ਼ਿਸ਼ ਬੜੇ ਵੱਡੇ ਪੱਧਰ ਦੀ ਚੱਲ ਰਹੀ ਹੈ ਇਸ ਦੇ ਅੰਦਰ, ਕਿਉਂਕਿ ਮੈਂ ਤੁਹਾਨੂੰ ਦੱਸਣਾ ਨਾ ਜੀ, ਅੰਮ੍ਰਿਤਪਾਲ ਦੀ ਫੋਟੋ ਲਾਉਣੀ,
ਹੂੰ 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 ਹੂੰ
ਅੰਮ੍ਰਿਤਪਾਲ ਦੀ ਫੋਟੋ ਲਾ ਕੇ 4 ਗ੍ਰਾਮ ਤੇ ਪ੍ਰੈਸ ਕਾਨਫਰੰਸ ਹੋਣੀ,
ਹੂੰ
ਫਿਰ ਉਸ ਦੇ ਵਿੱਚ ਬੜਾ ਵੱਡਾ ਇੱਕ ਸਿਸਟਮ ਚੱਲ ਰਿਹਾ ਹੈ ਜਿਹਨੂੰ ਪਾਰਟੀਆਂ ਵੀ ਨਾਲ ਚਲਾ ਰਹੀਆਂ ਨੇ।
ਹੂੰ
ਯਾਰ, 4 ਗ੍ਰਾਮ ਨੂੰ ਤਾਂ ਇੱਥੇ ਮੇਰੇ ਦੇਖਣ 'ਚ ਕਿਸੇ ASI ਨੇ ਫੋਟੋ ਨਹੀਂ ਕਰਾਈ ਇਸ ਦੇ ਵਿੱਚ।
ਕਾਨੂੰਨ ਮੁਤਾਬਕ ਜਿਵੇਂ ਆਪਾਂ ਕੋਈ ਬੰਦਾ ਫੜਦੇ ਹਾਂ, ਕਿਸੇ ਵੀ ਕ੍ਰਾਈਮ ਦਾ ਹੋਵੇ, ਉਹਦੇ ਪਰਿਵਾਰ ਦੀ ਫੋਟੋ ਇਸ ਤਰ੍ਹਾਂ ਲਾ ਸਕਦੇ ਹਾਂ ਆਪਾਂ?
ਬਿਲਕੁਲ ਨਹੀਂ ਲਾਉਣੀ ਚਾਹੀਦੀ, ਡੀਫੇਮ ਹੈ, ਡੈਫਾਮੇਸ਼ਨ ਦਾ ਬਣਦਾ। ਤੁਸੀਂ ਕਿਵੇਂ ਉਹਨੂੰ ਨਾਲ ਟੈਂਗਲ ਕਰ ਰਹੇ ਹੋ ਤੁਸੀਂ ਉਸ ਬੰਦੇ ਨੂੰ?
ਹੂੰ
ਮੈਂ ਤੁਹਾਨੂੰ ਦੱਸਣਾ, ਮੈਕਸੀਮਮ ਸਾਡੇ ਕੋਲ ਕੇਸ ਨੇ, ਮੈਂ ਇਹਨਾਂ ਨੂੰ ਕਿਤੇ ਐਨਡੀ ਦੇ ਕੇਸਾਂ ਨੂੰ ਅੱਜ ਤੱਕ ਪਲੇਸ ਆਫ ਰਿਕਵਰੀ ਨੂੰ ਮੈਂ ਹਮੇਸ਼ਾ ਹੀ ਝੂਠੀ ਗਿਣਦਾ।
ਹੂੰ
ਤੁਹਾਨੂੰ ਪਤਾ ਨਹੀਂ, ਇਹ ਮੈਕਸੀਮਮ ਇਹਨਾਂ ਦੇ ਕੇਸ ਹੁੰਦੇ ਨੇ ਕਿ ਪੁਲਿਸ ਪਾਰਟੀ ਖਲੋਤੀ ਸੀ, ਅੱਗੋਂ ਮੁਲਜ਼ਮ ਤੁਰਿਆ ਆਉਂਦਾ ਸੀ, ਪੁਲਿਸ ਨੂੰ ਵੇਖ ਕੇ ਮੁਲਜ਼ਮ ਪਿਸ਼ਾਬ ਕਰਨ ਲੱਗ ਗਿਆ। ਇਹ ਮੈਂ ਨਹੀਂ ਕਹਿ ਰਿਹਾ, ਹਾਈ ਕੋਰਟ ਨੇ ਵੀ ਕਈ ਜੱਜਮੈਂਟ 'ਚ ਲਿਖਿਆ।
ਹੂੰ ਹੂੰ
ਇਹਨਾਂ ਦੀ ਸਟੋਰੀ ਇੱਕੋ ਹੀ ਹੁੰਦੀ ਹੈ ਕਿ ਪੁਲਿਸ ਆ ਰਹੀ ਸੀ, ਬੰਦਾ ਖਲੋਤਾ ਸੀ, ਬੰਦਾ ਤੁਰਿਆ ਆਉਂਦਾ ਸੀ, ਪੁਲਿਸ ਪਾਰਟੀ ਨੂੰ ਦੇਖ ਕੇ ਬੰਦਾ ਪਿਸ਼ਾਬ ਕਰਨ ਲੱਗਿਆ, ਪੁਲਿਸ ਨੇ ਕਾਬੂ ਕਰ ਲਿਆ।
ਕੋਈ ਹੁੰਦੀ ਹੈ। ਹੂੰ
ਫੜਦੇ ਘਰੋਂ ਨੇ, ਫੜਦੇ ਕਿਤੋਂ ਹੋਰ ਨੇ, ਤਾਂ ਕਹਾਣੀ ਇੱਕੋ ਬਣਦੀ। ਇਹ ਮੈਂ ਨਹੀਂ ਕਹਿ ਰਿਹਾ, ਇਹ ਮੇਰੇ ਕੋਲ ਜੱਜਮੈਂਟ ਪਈਆਂ ਨੇ, ਉਹਨਾਂ ਵਿੱਚ ਲਿਖਿਆ ਹੋਇਆ।
ਹੂੰ
ਸਾਰੇ ਪੰਜਾਬ ਦੀ ਇੱਕੋ ਹੀ ਕਹਾਣੀ ਹੈ। ਹੁਣ ਤੁਸੀਂ ਦੱਸੋ, ਤੁਸੀਂ 100 FIR ਚੁੱਕ ਲਓ, 90 FIR Punjab 'ਚ ਇੱਕੋ ਹੀ ਨੇ NDPS ਦੇ ਅੰਦਰ।
ਹੂੰ
ਸਰ, ਜੋ ਪਲੇਸ ਆਫ ਰਿਕਵਰੀ ਗਲਤ ਹੈ, ਤਾਂ ਜੇ ਇਹ ਪਲੇਸ ਆਫ ਰਿਕਵਰੀ ਗਲਤ ਹੈ, ਇਟ ਮੀਨ ਸਾਰੀ ਸਾਜ਼ਿਸ਼ ਹੈ।
ਹੂੰ
ਫਿਰ ਭਾਈ ਅੰਮ੍ਰਿਤਪਾਲ ਦੀ ਫੋਟੋ ਲਾਉਣੀ, 4 ਗ੍ਰਾਮ ਤੇ ਪ੍ਰੈਸ ਕਾਨਫਰੰਸ ਕਰਨੀ।
ਹੂੰ
4 ਗ੍ਰਾਮ ਤੇ ਪਹਿਲੀ ਵਾਰ ਦੇਖਿਆ ਕਿਸੇ ਹਾਇਰ ਅਥਾਰਟੀ ਨੂੰ ਪ੍ਰੈਸ ਕਾਨਫਰੰਸ ਕਰਦਿਆਂ ਨੂੰ। ਸੋ ਇਹ ਡਾਊਟ ਕ੍ਰੀਏਟ ਕਰਦੀ ਹੈ, ਇੱਕ ਕਰੈਕਟਰ ਨੂੰ ਪੰਜਾਬ 'ਚ ਖਤਮ ਕਰਨਾ ਚਾਹੁੰਦੇ ਨੇ। ਜੇ ਦੂਜੀ ਸਾਈਡ ਤੇ ਦੇਖੀਏ, ਕਿਸੇ ਦਾ ਪਰਿਵਾਰ ਦੇ ਵਿੱਚ ਕੋਈ ਜੀ ਇਹ ਇਨਵੋਲਵਮੈਂਟ ਕਿਸੇ ਕੇਸ 'ਚ ਉਹਨੂੰ ਕਰ ਦਿੱਤੀ ਗਈ ਹੈ, ਤਾਂ ਉਸ ਪਰਿਵਾਰ ਨੂੰ ਖਤਮ ਕਰਨ ਦੇ ਲਈ ਜਾਂ ਉਸ ਚਿਹਰੇ ਨੂੰ ਖਤਮ ਕਰਨ ਦੇ ਲਈ ਇਹ ਬਹੁਤ ਘਿਨਾਉਣੀ ਹਰਕਤ ਹੈ। ਫਿਰ ਉਸ ਬੰਦੇ ਦਾ ਲਿੰਕ ਕੀ ਬਣਦਾ? ਮੈਂ ਅੱਗੇ ਵੀ ਕਿਸੇ ਨੂੰ ਕਹਿ ਕੇ ਹਟਿਆ, ਸ਼ੁਕਰ ਹੈ ਜਿਵੇਂ ਕਿਤੇ ਉਹ ਲੜਾਈ ਹੋਈ ਹੈ ਸ਼ਿਵ ਸੈਨਾ ਵਾਲਿਆਂ ਦੀ ਤੇ ਨਿਹੰਗ ਸਿੰਘਾਂ ਦੀ, ਜੇ ਭਾਈ ਅੰਮ੍ਰਿਤਪਾਲ ਬਾਹਰ ਹੁੰਦਾ ਤੇ ਉਹਨਾਂ ਦੀ ਆਹ ਜਿਹੜੀ ਲੜਾਈ ਲੁਧਿਆਣੇ ਵਾਲੀ ਉਹਦੇ ਖਾਤੇ 'ਚ ਪੈ ਜਾਣੀ ਸੀ। ਅੱਜ ਵੀ ਜਿਹੜਾ ਆਹ ਕੇਸ ਉਹ ਵੀ ਉਹਦੇ ਖਾਤੇ 'ਚ ਪੈ ਜਾਣਾ ਸੀ। ਮੈਂ ਪੰਜਾਬ ਦੇ ਲੋਕਾਂ ਨੂੰ ਆਉਣ ਵਾਲੇ ਸਮੇਂ 'ਚ ਵੀ ਕਹਿ ਰਿਹਾ ਕਿ ਕ੍ਰਾਈਮ ਓਨਾ ਹੀ ਪਿੱਛੇ ਚੱਲ ਰਿਹਾ ਹੈ, ਜਿੱਦਣ ਉਹ ਬਾਹਰ ਆ ਗਿਆ ਜਿੰਨਾ ਕ੍ਰਾਈਮ ਪੰਜਾਬ 'ਚ ਹੋਣਾ ਉਹਦੇ ਨਾਮ ਮੜਨਾ ਇਹਨਾਂ ਨੇ। ਸੋ ਸਾਨੂੰ ਲੋਕਾਂ ਨੂੰ ਇਸ ਚੀਜ਼ ਤੇ ਬੜਾ ਸਹੀ ਦੇਖਣਾ ਪੈਣਾ, ਸੋਚਣਾ ਪੈਣਾ, ਇਹਨਾਂ ਸਰਕਾਰਾਂ ਦੇ ਮਗਰ ਲੱਗਣ ਦੀ ਲੋੜ ਨਹੀਂ ਸਰ।
ਧੰਨਵਾਦ ਜੀ, ਅਸੀਂ ਗੱਲਬਾਤ ਕਰ ਰਹੇ ਸੀਗੇ ਹਰਪਾਲ ਸਿੰਘ ਖਾਰਾ ਐਡਵੋਕੇਟ ਨੇ ਉਹਨਾਂ ਨਾਲ ਵੀ ਜੋ ਭਾਈ Amritpal singh ਦੇ ਭਰਾ ਦੀ ਗ੍ਰਿਫਤਾਰੀ ਹੋਈ ਹੈ ਉਹਦੇ ਕਈ ਤਰ੍ਹਾਂ ਦੇ ਸ਼ੰਕੇ ਨੇ, ਡਾਊਟਸ ਹੈਗੇ ਹੈ ਵੀ ਇੱਕ ਜੇ ਕੋਈ ਬੰਦਾ ਫੜਿਆ ਜਾਂਦਾ ਕ੍ਰਾਈਮ ਕਰਦਾ, ਉਹਦੇ ਭਰਾ ਨੂੰ, ਉਹਦੇ ਮਾਤਾ ਪਿਤਾ ਨੂੰ, ਉਹਦੇ ਪਰਿਵਾਰ ਨੂੰ ਬਦਨਾਮ ਨਹੀਂ ਕੀਤਾ ਜਾ ਸਕਦਾ।
ਸਤਿ ਸ੍ਰੀ ਅਕਾਲ।
ਤੇ ਦੂਜੀ ਇਹਨਾਂ ਨੇ ਗੱਲ ਕਹੀ ਹੈ ਵੀ ਜਿਹੜੀ ਅਥਾਰਟੀ ਹੈ, ਮੰਨ ਲਓ ਐਸਐਸਪੀ ਹੈ ਜ਼ਿਲ੍ਹੇ ਦੇ, ਤਾਂ ਉਹ ਇੰਨੀ ਜਿਹੜੀ ਘੱਟ ਮਾਤਰਾ ਕੋਈ ਫੜੀ ਜਾਂਦੀ ਹੈ ਨਸ਼ੇ ਤੇ, ਉਹ 'ਤੇ ਪਹਿਲੀ ਵਾਰ ਅਸੀਂ ਵੀ ਜਦੋਂ ਅਸੀਂ ਦੇਖਦੇ ਹਾਂ ਤਾਂ ਪਹਿਲੀ ਵਾਰ ਜਿਹੜਾ ਹੈਗਾ ਪ੍ਰੈਸ ਕਾਨਫਰੰਸ ਕੀਤੀ ਹੈ। ਇਹ ਸਾਰੇ ਜਿਹੜੇ ਮਸਲੇ ਆਮ ਸੋਸ਼ਲ ਮੀਡੀਆ 'ਤੇ ਵੀ ਉੱਠ ਰਹੇ ਹੈ, ਇਹਨਾਂ ਨੇ ਵੀ ਸਾਰੀ ਗੱਲਬਾਤ ਦੱਸੀ ਹੈ। ਸਾਰਿਆਂ ਦਾ ਬਹੁਤ ਧੰਨਵਾਦ, ਬਹੁਤ ਸ਼ੁਕਰੀਆ।
ਵੀਰੋ ਭਾਈ ਹੈਲੋ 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 ਵੀਰੋ, ਭਾਈ Amritpal singh ਦੇ ਵਕੀਲ ਹਰਪਾਲ ਸਿੰਘ ਖਾਰਾ ਜਿਹੜੇ ਦਲਾਇਲ ਦੇ ਰਹੇ, ਜਿਹੜੇ ਨੁਕਤੇ ਚੁੱਕ ਰਹੇ ਹੈ ਵੀਰੋ, ਉਸ ਤੋਂ ਤੇ ਇਹੋ ਹੀ ਲੱਗ ਰਿਹਾ ਵਾ, ਇਹੀ ਗੱਲ ਸਾਬਤ ਹੋ ਰਹੀ ਹੈ ਕਿ ਬਿਲਕੁਲ ਭਾਈ Amritpal singh ਦੇ ਕਰੈਕਟਰ ਨੂੰ ਖਤਮ ਕਰਨ ਵਾਸਤੇ, ਉਹਨਾਂ ਨੂੰ ਬਦਨਾਮ ਕਰਨ ਵਾਸਤੇ ਇੱਕ ਬੜੀ ਵੱਡੀ ਸਾਜ਼ਿਸ਼ ਰਚੀ ਜਾ ਰਹੀ ਹੈ। ਜਿਹੜੇ ਜਿਹੜੇ ਉਹਨਾਂ ਨੇ ਪੁਆਇੰਟ ਦੱਸੇ, ਅਗਰ ਅਸੀਂ ਇੱਕ ਇੱਕ ਪੁਆਇੰਟ ਤੇ ਗੌਰ ਨਾਲ ਦੇਖੀਏ ਤੇ ਬਿਲਕੁਲ ਇਹ ਗੱਲ ਸੱਚ ਲੱਗਦੀ ਹੈ ਕਿ ਜਿਸ ਤਰ੍ਹਾਂ ਇੱਕ ਭਾਈ Amritpal singh ਨਵੀਂ ਕੋਈ ਪਾਰਟੀ ਨਾ ਬਣਾ ਲੈਣ, ਕੋਈ ਨਵਾਂ ਦਲ ਪੰਥ ਨਾ ਬਣਾ ਲੈਣ, ਫਿਰ ਉਹਨਾਂ ਦੇ ਸਾਰੇ ਲੀਗਲ ਜਿਹੜੇ ਮਾਮਲਾਤ ਹੈ ਉਹਨਾਂ ਦੇ ਭਾਈ Herpreet Singh ਦੇਖ ਰਹੇ ਹੈ। ਫਿਰ ਅੱਗੇ ਕੱਲ ਰੈਲੀ ਨਿਕਲ ਰਹੀ ਸੀ, ਉਹ ਰੈਲੀ ਨੂੰ ਵੀ ਰੋਕਣਾ ਹੈ, ਭਾਈ Amritpal singh ਬਾਹਰ ਨਾ ਆਉਣ, ਬੰਦੀ ਸਿੰਘਾਂ ਦਾ ਮਾਮਲਾ ਦਬ ਜਾਵੇ। ਵੀਰੋ, ਸਾਰਾ ਸਿਨੈਰੀਓ ਅਗਰ ਦੇਖੀਏ ਤੇ ਇਹੀ ਲੱਗਦਾ ਵੈ ਕਿ ਭਾਈ Amritpal singh ਦੇ ਭਰਾ ਦੇ ਉੱਤੇ ਝੂਠੀ FIR ਦਿੱਤੀ ਗਈ ਹੈ ਤਾਂ ਕਿ ਉਹਨਾਂ ਦੀ ਬਦਨਾਮੀ ਹੋਵੇ। ਅਸੀਂ ਇੱਕ ਮਿੰਟ ਵਾਸਤੇ ਮੰਨ ਵੀ ਲੈਂਦੇ ਹਾਂ ਕਿ ਭਾਈ Amritpal singh ਦੇ ਭਰਾ ਨੇ ਇਹ ਨਸ਼ਾ ਕੀਤਾ ਤੇ ਉਹਦਾ ਉਹਨਾਂ ਦੇ ਨਾਲ, ਅੰਮ੍ਰਿਤਪਾਲ ਦੇ ਨਾਲ ਕੀ ਤਾਲੁਕ ਹੈ? ਵਾਕਈ ਕਦੀ ਨਹੀਂ ਸੀ ਦੇਖਿਆ ਕਿ ਕਿਸੇ ਦਾ ਭਾਈ, ਕਿਸੇ ਦਾ ਪਿਓ ਕੋਈ ਕੰਮ ਕਰੇ, ਗਲਤ ਕੰਮ ਕਰੇ, ਲੜਾਈ ਕਰੇ, ਨਸ਼ਾ ਕਰੇ, ਚੋਰੀ ਕਰੇ ਤੇ ਉਹਦੇ ਨਾਲ ਉਹਦੇ ਬਾਕੀ ਪਰਿਵਾਰ ਦੀ ਵੀ ਤਸਵੀਰ ਲਾਈ ਜਾਵੇ। ਇਹ ਕਦੇ ਵੀ ਨਹੀਂ ਹੁੰਦਾ। ਜਿਹੜਾ ਕਰੇਗਾ ਉਹੀ ਭਰੇਗਾ। ਇਹ ਵੀਰੋ ਸਿਰਫ ਔਰ ਸਿਰਫ ਮਕਸਦ ਕੀ ਹੈ ਕਿ ਅੰਮ੍ਰਿਤਪਾਲ ਦੇ ਨਾਲ ਜੁੜੀ ਕੋਈ ਇਸ ਤਰ੍ਹਾਂ ਦੀ ਗੱਲ ਬਣਾਈ ਜਾਵੇ ਜਿਹਦੇ ਨਾਲ ਉਹਦੀ ਬਦਨਾਮੀ ਹੋਵੇ, ਜਿਹਦੇ ਨਾਲ ਲੋਕਾਂ ਦੇ ਦਿਲ ਦੇ ਵਿੱਚ ਉਹਦੀ ਸ਼ੋਹਰਤ ਘਟੇ, ਉਹਦੀ ਮੁਹੱਬਤ ਘਟੇ।
ਵੀਰੋ, ਹੋਰ ਇਹਦੇ ਵਿੱਚ ਕੋਈ ਨਹੀਂ ਹੈ, ਇੱਕ ਬੜੀ ਵੱਡੀ ਸਾਜ਼ਿਸ਼ ਹੈ ਜਿਹੜੀ ਕਿ ਹਰਪਾਲ ਸਿੰਘ ਖਾਰਾ ਨੇ ਉਹਨੂੰ ਬੇਨਕਾਬ ਕਰ ਦਿੱਤਾ ਹੈ। ਵੀਰੋ, ਤੁਸੀਂ ਇਸ ਦੇ ਬਾਰੇ ਕੀ ਰਾਏ ਰੱਖਦੇ ਜੇ? ਕੀ ਇਹ ਸਾਜ਼ਿਸ਼ ਹੈ ਜਾਂ ਕਿ ਇਹ ਸੱਚ ਹੈ? ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਢੇਰ ਸਾਰਾ ਖਿਆਲ ਰੱਖਿਓ, ਦੁਆਵਾਂ ਯਾਦ ਰੱਖਿਓ। ਅੱਲਾ ਹਾਫਿਜ਼।